ਦੇਖੋ, ਨਾਰਾਜ਼ਗੀ ਹੋਣਾ ਸੁਭਾਵਿਕ ਹੈ। ਦੇਸ਼ ਦੇ ਸੰਵਿਧਾਨ ਨਿਰਮਾਤਾ ਨੂੰ ਫਲੋਰ ਆਫ the house, ਰਾਜ ਸਭਾ ਦੇ ਅੰਦਰ ਜਿਹੜਾ ਹਾਊਸ, ਅੱਜ ਜਿਹੜੇ ਹਾਊਸ ਅਸੀਂ ਚਰਚਾ ਕਰ ਰਹੇ ਹਾਂ ਜਾਂ ਅਸੀਂ ਲੋਕ ਸਭਾ, ਰਾਜ ਸਭਾ ਦੇ ਮੈਂਬਰ ਬਣੇ ਹਾਂ, ਉਹ ਬਾਬਾ ਸਾਹਿਬ ਦੇ ਕਰਕੇ ਬਣੇ ਆ। ਔਰ ਜੇ ਫਲੋਰ ਆਫ the house ਦੇਸ਼ ਦਾ ਗ੍ਰਹਿ ਮੰਤਰੀ ਅਗਰ ਅੰਬੇਡਕਰ ਸਾਹਿਬ ਨੂੰ ਗਾਲਾਂ ਕੱਢੂਗਾ, ਮਜ਼ਾਕ ਉਡਾਊਗਾ, ਤੇ ਕਿਸ ਤਰ੍ਹਾਂ ਅਸੀਂ ਸਹਿਣ ਨਹੀਂ ਕਰ ਸਕਦੇ। ਔਰ ਇਸ ਕਰਕੇ ਅਮਿਤ ਸ਼ਾਹ ਜੀ ਨੇ ਅੰਬੇਡਕਰ ਸਾਹਿਬ ਦਾ ਅਪਮਾਨ ਨਹੀਂ ਕੀਤਾ, ਦੇਸ਼ ਦੇ ਸੰਵਿਧਾਨ ਦਾ ਅਪਮਾਨ ਕੀਤਾ, ਦੇਸ਼ ਦੇ ਗਰੀਬਾਂ ਦਾ, ਮਾਈਨੋਰਟੀਜ਼ ਦਾ, ਦਲਿਤਾਂ ਦਾ ਅਪਮਾਨ ਕੀਤਾ। ਇਸ ਕਰਕੇ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ। ਮੈਂ ਜਿੰਨਾ ਕੁ ਹਿਸਾਬ ਲਾਇਆ ਵੀ ਜਦੋਂ ਬੀਜੇਪੀ ਵਾਲੇ ਇਹਨਾਂ ਕੋਲ ਕੋਈ ਦਲੀਲ ਨਹੀਂ ਹੁੰਦੀ ਤੇ ਹੱਥ ਪਾਈ ਤੇ ਆ ਜਾਂਦੇ, ਮੈਨੂੰ ਲੱਗਦਾ ਉਹਦਾ ਉਹੋ ਜਿਹਾ ਹੀ ਇਹ ਜਿਹੜਾ ਇਨਸੀਡੈਂਟ ਹੋਇਆ ਹੋਣਾ। ਮੈਂ ਐਗਜ਼ੈਕਟਲੀ ਮੈਨੂੰ ਪਤਾ ਨਹੀਂ ਉਹ ਉੱਥੇ ਹੋਇਆ। ਉਹ ਗੱਲ ਇਹ ਆ ਵੀ ਸੁਪਰੀਮ ਕੋਰਟ ਦੀ ਭਾਵਨਾ ਚੰਗੀ ਹੈ ਔਰ ਫਿਕਰਮੰਦੀ ਉਹਨਾਂ ਨੇ ਰੱਖੀ ਹੈ। ਪਿਛਲੇ ਦਿਨਾਂ 'ਚ ਵੀ ਡੱਲੇਵਾਲ ਸਾਹਿਬ ਨੂੰ ਲੈ ਕੇ ਉਹਨਾਂ ਨੇ ਸਿਹਤ ਨੂੰ ਲੈ ਕੇ ਫਿਕਰਮੰਦੀ ਜਤਾਈ ਸੀ ਔਰ ਇਹਨਾਂ ਦਾ ਡੈਫੀਨਿਟਲੀ ਉਹਨਾਂ ਦੀ ਭਾਵਨਾ ਨੂੰ ਅਸੀਂ ਸਤਿਕਾਰ ਕਰਦੇ ਹਾਂ। ਲੇਕਿਨ ਕਿਸਾਨਾਂ ਦੀਆਂ ਜਿਹੜੀਆਂ ਤਮਾਮ ਮੰਗਾਂ ਆ, ਉਹ ਭਾਰਤ ਸਰਕਾਰ ਨਾਲ ਸੰਬੰਧਿਤ ਹੈ। ਇੱਕ ਚੁਣੀ ਹੋਈ ਸਰਕਾਰ ਆਪਣੇ ਦੇਸ਼ ਦੇ ਅੰਨਦਾਤਾ, ਆਪਣੇ ਦੇਸ਼ ਦੇ ਕਿਸਾਨਾਂ, ਜਵਾਨਾਂ ਦੀ ਗੱਲ ਨਹੀਂ ਸੁਣੂਗੀ ਤਾਂ ਡੈਮੋਕ੍ਰੇਸੀ ਦਾ ਮਤਲਬ ਕੀ ਹੈ, ਮਾਇਨੇ ਕੀ ਰਹਿ ਜਾਣਗੇ? ਇਸ ਕਰਕੇ ਮੈਨੂੰ ਲੱਗਦਾ ਵੀ ਦੇਸ਼ ਦੀ ਸਰਕਾਰ ਨੂੰ ਹੁਣ ਜਾਗਣਾ ਚਾਹੀਦਾ। 24 ਦਿਨ ਹੋ ਗਏ ਆ ਡੱਲੇਵਾਲ ਸਾਹਿਬ ਦੀ ਜਿਹੜੀ ਹੰਗਰ ਸਟ੍ਰਾਈਕ ਨੂੰ, ਉਹਨਾਂ ਦੀ ਸਿਹਤ ਨੂੰ ਧਿਆਨ 'ਚ ਰੱਖ ਕੇ, ਉਹਨਾਂ ਦੀ ਭਾਵਨਾ ਨੂੰ, ਉਹਨਾਂ ਦੇ ਪੀਸਫੁਲ ਜਿਹੜਾ ਮੰਗਾਂ ਆ, ਪ੍ਰੋਟੈਸਟ ਹੈ, ਉਹਨੂੰ ਧਿਆਨ 'ਚ ਰੱਖ ਕੇ ਭਾਰਤ ਸਰਕਾਰ ਨੂੰ ਗੱਲਬਾਤ ਸ਼ੁਰੂ ਕਰਨੀ ਚਾਹੀਦੀ। ਦੇਖੋ, ਨਾਰਾਜ਼ਗੀ ਹੋਣਾ ਸੁਭਾਵਿਕ ਹੈ। ਦੇਸ਼ ਦੇ ਸੰਵਿਧਾਨ ਨਿਰਮਾਤਾ ਨੂੰ ਫਲੋਰ ਆਫ the house, ਰਾਜ ਸਭਾ ਦੇ ਅੰਦਰ ਜਿਹੜਾ ਹਾਊਸ, ਅੱਜ ਜਿਹੜੇ ਹਾਊਸ ਅਸੀਂ ਚਰਚਾ ਕਰ ਰਹੇ ਹਾਂ ਜਾਂ ਅਸੀਂ ਲੋਕ ਸਭਾ, ਰਾਜ ਸਭਾ ਦੇ ਮੈਂਬਰ ਬਣੇ ਹਾਂ, ਉਹ ਬਾਬਾ ਸਾਹਿਬ ਦੇ ਕਰਕੇ ਬਣੇ ਆ। ਔਰ ਜੇ ਫਲੋਰ ਆਫ the house ਦੇਸ਼ ਦਾ ਗ੍ਰਹਿ ਮੰਤਰੀ ਅਗਰ ਅੰਬੇਡਕਰ ਸਾਹਿਬ ਨੂੰ ਗਾਲਾਂ ਕੱਢੂਗਾ, ਮਜ਼ਾਕ ਉਡਾਊਗਾ, ਤੇ ਕਿਸ ਤਰ੍ਹਾਂ ਅਸੀਂ ਸਹਿਣ ਨਹੀਂ ਕਰ ਸਕਦੇ। ਔਰ ਇਸ ਕਰਕੇ ਅਮਿਤ ਸ਼ਾਹ ਜੀ ਨੇ ਅੰਬੇਡਕਰ ਸਾਹਿਬ ਦਾ ਅਪਮਾਨ ਨਹੀਂ ਕੀਤਾ, ਦੇਸ਼ ਦੇ ਸੰਵਿਧਾਨ ਦਾ ਅਪਮਾਨ ਕੀਤਾ, ਦੇਸ਼ ਦੇ ਗਰੀਬਾਂ ਦਾ, ਮਾਈਨੋਰਟੀਜ਼ ਦਾ, ਦਲਿਤਾਂ ਦਾ ਅਪਮਾਨ ਕੀਤਾ। ਇਸ ਕਰਕੇ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ। ਮੈਂ ਜਿੰਨਾ ਕੁ ਹਿਸਾਬ ਲਾਇਆ ਵੀ ਜਦੋਂ ਬੀਜੇਪੀ ਵਾਲੇ ਇਹਨਾਂ ਕੋਲ ਕੋਈ ਦਲੀਲ ਨਹੀਂ ਹੁੰਦੀ ਤੇ ਹੱਥ ਪਾਈ ਤੇ ਆ ਜਾਂਦੇ, ਮੈਨੂੰ ਲੱਗਦਾ ਉਹਦਾ ਉਹੋ ਜਿਹਾ ਹੀ ਇਹ ਜਿਹੜਾ ਇਨਸੀਡੈਂਟ ਹੋਇਆ ਹੋਣਾ। ਮੈਂ ਐਗਜ਼ੈਕਟਲੀ ਮੈਨੂੰ ਪਤਾ ਨਹੀਂ ਉਹ ਉੱਥੇ ਹੋਇਆ। ਉਹ ਗੱਲ ਇਹ ਆ ਵੀ ਸੁਪਰੀਮ ਕੋਰਟ ਦੀ ਭਾਵਨਾ ਚੰਗੀ ਹੈ ਔਰ ਫਿਕਰਮੰਦੀ ਉਹਨਾਂ ਨੇ ਰੱਖੀ ਹੈ। ਪਿਛਲੇ ਦਿਨਾਂ 'ਚ ਵੀ ਡੱਲੇਵਾਲ ਸਾਹਿਬ ਨੂੰ ਲੈ ਕੇ ਉਹਨਾਂ ਨੇ ਸਿਹਤ ਨੂੰ ਲੈ ਕੇ ਫਿਕਰਮੰਦੀ ਜਤਾਈ ਸੀ ਔਰ ਇਹਨਾਂ ਦਾ ਡੈਫੀਨਿਟਲੀ ਉਹਨਾਂ ਦੀ ਭਾਵਨਾ ਨੂੰ ਅਸੀਂ ਸਤਿਕਾਰ ਕਰਦੇ ਹਾਂ। ਲੇਕਿਨ ਕਿਸਾਨਾਂ ਦੀਆਂ ਜਿਹੜੀਆਂ ਤਮਾਮ ਮੰਗਾਂ ਆ, ਉਹ ਭਾਰਤ ਸਰਕਾਰ ਨਾਲ ਸੰਬੰਧਿਤ ਹੈ। ਇੱਕ ਚੁਣੀ ਹੋਈ ਸਰਕਾਰ ਆਪਣੇ ਦੇਸ਼ ਦੇ ਅੰਨਦਾਤਾ, ਆਪਣੇ ਦੇਸ਼ ਦੇ ਕਿਸਾਨਾਂ, ਜਵਾਨਾਂ ਦੀ ਗੱਲ ਨਹੀਂ ਸੁਣੂਗੀ ਤਾਂ ਡੈਮੋਕ੍ਰੇਸੀ ਦਾ ਮਤਲਬ ਕੀ ਹੈ, ਮਾਇਨੇ ਕੀ ਰਹਿ ਜਾਣਗੇ? ਇਸ ਕਰਕੇ ਮੈਨੂੰ ਲੱਗਦਾ ਵੀ ਦੇਸ਼ ਦੀ ਸਰਕਾਰ ਨੂੰ ਹੁਣ ਜਾਗਣਾ ਚਾਹੀਦਾ। 24 ਦਿਨ ਹੋ ਗਏ ਆ ਡੱਲੇਵਾਲ ਸਾਹਿਬ ਦੀ ਜਿਹੜੀ ਹੰਗਰ ਸਟ੍ਰਾਈਕ ਨੂੰ, ਉਹਨਾਂ ਦੀ ਸਿਹਤ ਨੂੰ ਧਿਆਨ 'ਚ ਰੱਖ ਕੇ, ਉਹਨਾਂ ਦੀ ਭਾਵਨਾ ਨੂੰ, ਉਹਨਾਂ ਦੇ ਪੀਸਫੁਲ ਜਿਹੜਾ ਮੰਗਾਂ ਆ, ਪ੍ਰੋਟੈਸਟ ਹੈ, ਉਹਨੂੰ ਧਿਆਨ 'ਚ ਰੱਖ ਕੇ ਭਾਰਤ ਸਰਕਾਰ ਨੂੰ ਗੱਲਬਾਤ ਸ਼ੁਰੂ ਕਰਨੀ ਚਾਹੀਦੀ।